ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਨਿਊਜ਼ ਵਿੱਚ ਕਾਫੀ ਜ਼ਿਆਦਾ ਹਾਈਲਾਈਟਡ ਸੀਗਾ ਇੱਕ ਜਿਹੜਾ ਕੰਦੋਲੇ ਪਿੰਡ ਵਾਲਾ ਇਨਸੀਡੈਂਟ ਸੀਗਾ ਜਿੱਦੇ 'ਚ ਇੱਕ ਮਾਈਨਰ ਕੁੜੀ ਦੇ ਨਾਲ ਜਿਹੜਾ ਸਰਪੰਚ ਜਿਹੜਾ ਕੰਦੋਲੇ ਪਿੰਡ ਦਾ ਸੀਗਾ ਉਹਨੇ ਰੇਪ ਕੀਤਾ ਸੀ ਜਿਹਦੇ ਤਹਿਤ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਅੱਜ 16 ਫਰਵਰੀ ਨੂੰ ਇੱਕ ਪਰਚਾ ਦਰਜ ਕੀਤਾ ਗਿਆ ਸੀਗਾ 64 61 ਜਿਹੜੀ ਆਪਣੀ ਭਾਰਤੀ ਨਿਆਂ ਸੰਹਿਤਾ ਔਰ ਬੋਕਸੋ ਐਕਟ ਐਸ ਸੀ ਐਸਟੀ ਐਕਟ ਦੇ ਤਹਿਤ ਜਿਹਦੇ 'ਚ ਇੱਕ ਦੋ ਦੋਸ਼ੀ ਸੀਗੇ ਸਰਪੰਚ ਹਰਵਿੰਦਰ ਸਿੰਘ ਤੇ ਦੂਜਾ ਸੀਗਾ ਮਨਦੀਪ ਸਿੰਘ ਜਿਹੜਾ ਇਹਦੇ ਨਾਲ ਸੀਗਾ ਜਿਹਨੇ ਇਹਨੂੰ ਕੁਣੀ ਨੂੰ ਲਿਜਾ ਕਰਕੇ ਉੱਥੇ ਹੋਟਲ 'ਚ ਛੱਡਿਆ ਸੀਗਾ ਦੋਸ਼ੀ ਮਨਦੀਪ ਸਿੰਘ ਨੂੰ ਤਾਂ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ ਸੀ ਉਸੇ ਦਿਨ ਬਟ ਜਿਹੜਾ ਸਰਪੰਚ ਹੈਗਾ ਹਰਵਿੰਦਰ ਸਿੰਘ ਉਹ ਕਾਫੀ ਸਮੇਂ ਤੋਂ ਭਗੋੜਾ ਸੀਗਾ ਜਿਹਦੇ ਰਿਗਾਰਡਿੰਗ ਸਾਡੀ ਪੁਲਿਸ ਵੱਲੋਂ ਲਗਾਤਾਰ ਜਿਹੜੇ ਹਨ ਰੇਡਾਂ ਕੀਤੀਆਂ ਜਾ ਰਹੀਆਂ ਸੀਗੀਆਂ ਤਫ਼ਤੀਸ਼ ਕੀਤੀ ਜਾ ਰਹੀ ਸੀਗੀ ਔਰ ਤਫ਼ਤੀਸ਼ ਦੌਰਾਨ ਜਿਹੜਾ ਹੈਗਾ ਇਹਨੂੰ ਫੜਨ ਵਾਸਤੇ ਕਾਫੀ ਥਾਵਾਂ ਤੇ ਆਪਾਂ ਰੇਡ ਕੀਤੀਆਂ ਇੱਕ ਜਿਹੜਾ ਇਹਦਾ ਮੈਨੇਜਰ ਸੀਗਾ ਉਸ ਮੈਨੇਜਰ ਨਛੱਤਰ ਸਿੰਘ ਨੂੰ ਜਿਹੜਾ ਹੈਗਾ ਪੁਲਿਸ ਨੇ ਗ੍ਰਿਫਤਾਰ ਕੀਤਾ ਕਿਉਂਕਿ ਉਹਨੇ ਇਹਨੂੰ ਇੱਕ ਸਿਮ ਲੈ ਕਰਕੇ ਦਿੱਤਾ ਸੀਗਾ ਅੱਗੇ ਠਹਿਰ ਕਰਵਾਈ ਸੀ ਜਿਹਦੇ ਰਿਗਾਰਡਿੰਗ ਇੱਕ ਵੱਖਰਾ ਪਰਚਾ ਜਿਹੜਾ ਹੈ ਪੁਲਿਸ ਵੱਲੋਂ ਮਕਦਮਾ ਨੰਬਰ 23 1 ਮਾਰਚ ਨੂੰ ਦਰਜ ਕੀਤਾ ਗਿਆ ਸੀਗਾ 249 ਬੀ ਐਨ ਐਸ ਦੇ ਤਹਿਤ ਔਰ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀ ਗ੍ਰਿਫਤਾਰੀ ਤੋਂ ਬਾਅਦ ਤੋਂ ਪਤਾ ਲੱਗਾ ਕਿ ਇਹਦੀ ਠਹਿਰ ਜਿਹੜੀ ਹੈਗੀ ਹੈ ਬੁੱਲਣਾਪੁਰ ਸਾਈਡ ਦਾਖੇ ਸੀਗੀ ਉੱਥੇ ਜਾ ਕਰਕੇ ਪੁਲਿਸ ਨੇ ਰੇਡ ਕੀਤੀ ਤੇ ਉੱਥੋਂ ਜਿਹੜਾ ਹੈਗਾ ਪੁਲਿਸ ਨੂੰ ਚਕਮਾ ਦੇ ਕਰਕੇ ਫਰਾਰ ਹੋਣ ਵਿੱਚ ਕਾਮਯਾਬ ਹੋਇਆ ਔਰ ਪੁਲਿਸ ਵੱਲੋਂ ਹੋਰ ਤਫਤੀਸ਼ ਵਿੱਚ ਜਿਹੜਾ ਹੈਗਾ ਜਿਹੜਾ ਉੱਥੋਂ ਦਾ ਇੱਕ ਐਕਸ ਸਰਪੰਚ ਸੀਗਾ ਅਮਨਦੀਪ ਸਿੰਘ ਅਮ ਉਹਨੂੰ ਗ੍ਰਿਫਤਾਰ ਕੀਤਾ ਗਿਆ ਜਿਹਦਾ ਵੀ ਜਿਹੜਾ ਠਹਿਰ ਦੇਣ ਵਿੱਚ ਜਿਹੜਾ ਰੋਲ ਸੀਗਾ ਉਹਨੂੰ ਉਹਦੇ ਵਿੱਚ ਗ੍ਰਿਫਤਾਰੀ ਪਾਈ ਗਈ ਔਰ ਜਦੋਂ ਉਹਦੀ ਪੁੱਛਗਿੱਛ ਫਰਦਰ ਕੀਤੀ ਆਪਾਂ ਤੇ ਸਾਨੂੰ ਪਤਾ ਲੱਗਾ ਕਿ ਇਹਦਾ ਇੱਕ ਕਜ਼ਨ ਹੈਗਾ ਜਿਹੜਾ ਕਿ ਆਈਸਲੈਂਡ ਦਾ ਸਿਟੀਜ਼ਨ ਹੈਗਾ ਉਹ ਇਹਨੂੰ ਬਣਾ ਦੇਣ ਵਿੱਚ ਜਿਹੜਾ ਸੀਗਾ ਨਾਲ ਸੀਗਾ ਉਹਦੀ ਆਪਾਂ ਐਲਓਸੀ ਖਲਵਾਈ ਜਿਹੜਾ ਕਿ ਮੁੰਬਈ 에ਅਰਪੋਰਟ ਤੇ ਡਿਟੇਨ ਕੀਤਾ ਗਿਆ ਉਹ ਤੋਂ ਵੀ ਆਪਾਂ ਫਰਦਰ ਇਨਵੈਸਟੀਗੇਸ਼ਨ ਕੀਤੀ ਪੁੱਛਗਿੱਛ ਕੀਤੀ ਤਫਤੀਸ਼ ਦੌਰਾਨ ਜਿਹੜੀ ਦੀ ਵਾਈਫ ਹੈਗੀ ਇਹ ਮਨਪ੍ਰੀਤ ਕੌਰ ਉਹਨੂੰ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ ਕਿਉਂਕਿ ਇਹਦਾ ਕੋਈ ਸਾਨੂੰ ਕਲੂ ਨਹੀਂ ਮਿਲ ਰਿਹਾ ਸੀਗਾ ਤੇ ਇਹਦੇ ਵਾਸਤੇ ਆਪਾਂ ਪ੍ਰੈਸ ਨੋਟ ਜਾਰੀ ਕਰਕੇ ਤੁਹਾਡੇ ਰਾਹੀਂ ਸਾਰੀ ਪਬਲਿਕ ਨੂੰ ਆਪਾਂ ਬੇਨਤੀ ਕੀਤੀ ਸੀਗੀ ਜੋ ਵੀ ਬੰਦਾ ਹੈ ਤੇ ਰਿਗਾਰਡਿੰਗ ਸਾਨੂੰ ਇਨਫਾਰਮੇਸ਼ਨ ਦਊਗਾ ਉਹਨੂੰ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਊਗਾ ਅੱਜ ਸਾਡੀ ਪੁਲਿਸ ਨੂੰ ਕਾਫੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਜਿਹੜਾ ਪੁਲਿਸ ਵੱਲੋਂ ਪ੍ਰੈਸ਼ਰ ਮੇਨਟੇਨ ਕੀਤਾ ਗਿਆ ਸੀਗਾ ਜਿਨ੍ਹਾਂ ਦੇ ਵੀ ਇਹਨਾਂ ਦੇ ਰਿਲੇਟਿਵਸ ਹੈਗੇ ਨੇ ਜਾਂ ਠਹਿਰਾ ਹੈਗੇ ਨੇ ਉੱਥੇ ਰੇਡਸ ਕੀਤੀਆਂ ਜਾ ਰਹੀਆਂ ਸੀ ਲਗਾਤਾਰ ਉਹਦੇ ਤਹਿਤ ਅੱਜ ਇਹ ਸਾਡੇ ਕੋਲ ਡੂਮ ਛੇੜੀ ਦੇ ਕੋਲ ਪੇਸ਼ ਹੋਇਆ ਹੈਗਾ ਔਰ ਇਹਦੀ ਗ੍ਰਿਫਤਾਰੀ ਜਿਹ ਜੁਡੀਸ਼ੀਅਲ ਮੈਜਿਸਟਰੇਟ ਕੋਲ ਪੇਸ਼ ਕਰਾ ਕਰਕੇ ਆਪਾਂ ਦਾ ਰਿਮਾਂਡ ਲਵਾਂਗੇ ਤੇ ਪਤਾ ਕਰਾਂਗੇ ਕਿ ਤਫਤੀਸ਼ ਜਦੋਂ ਆਪਾਂ ਚੱਲ ਰਹੇ ਇਸ ਪਰਚਾ ਹੁਣ ਤਬਾ ਦੇ ਕਿਤੇ ਕਿਤੇ ਟੈਰਿਆ ਹੋਰ ਕਿਦੀ ਕਿਦੀ ਮਦਦ ਨੇ ਲਈ ਹੈ ਜਾਂ ਹੋਰ ਕਿਸੇ ਕ੍ਰਾਈਮ ਵਿੱਚ ਵੀ ਇਹਦਾ ਕੋਈ ਰੋਲ ਹੈ ਜਾਂ ਨਹੀਂ ਹੈ ਸਾਰੀਆਂ ਗੱਲਾਂ ਆਪੇ ਤੋਂ ਪੁੱਛ ਕੇ ਚਰਕੇ ਕੱਢਾਂਗੇ ਸਰੈਂਡਰ ਨਹੀਂ ਇਹ ਸਰੈਂਡਰ ਕੀਤਾ ਹੈਗਾ ਨਹੀਂ ਇਹ ਪੇਸ਼ ਹੋਇਆ ਹੈ ਸਾਡੀ ਪੁਲਿਸ ਕੋਲ ਸਾਡਾ ਉੱਥੇ ਡੂੰਮ ਛੜੀ ਨਾਕਾ ਸੀਗਾ ਜਿੱਥੇ ਆਪ ਆ ਕਰਕੇ ਇਹਦੇ ਰਿਲੇਟਿਵਸ ਨੇ ਇਹਨੂੰ ਲਿਆ ਕਰਕੇ ਪੇਸ਼ ਕੀਤਾ ਹੈਗਾ ਬਿਲਕੁਲ ਸਾਡੇ ਐਫਐਚਓ ਸਾਹਿਬ ਦੀ ਪੰਜ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਸੀਗੀਆਂ ਇਸ ਤੋਂ ਇਲਾਵਾ ਸੀਆਈਏ ਸਟਾਫ ਦੀਆਂ ਆਲਮੋਸਟ ਚਾਰ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਸੀ ਜਿਹਦੇ ਚ ਆਪਾਂ ਮੋਹਾਲੀ ਮੁੱਲਾਪੁਰ ਜਗਨਾਉ ਦੇ ਏਰੀਏ ਵਿੱਚ ਆਪਣੇ ਏਰੀਏ ਵਿੱਚ ਇੱਥੇ ਨੂਰਪੁਰ ਬੇਦੀ ਵੀ ਆਪਾਂ ਕੁਝ ਰੇਡਸ ਕੀਤੀਆਂ ਸੀਗੀਆਂ ਲਗਾਤਾਰ ਇਵਨ ਆਪਾਂ ਆਊਟ ਆਫ ਸਟੇਟ ਵੀ ਜਾ ਕਰਕੇ ਆਏ ਆਂ ਔਰ ਜਦੋਂ ਸਾਨੂੰ ਪਤਾ ਲੱਗਾ ਕਿ ਇਹਦਾ ਭਰਾ ਜਿਹੜਾ ਕਜ਼ਨ ਹੈਗਾ ਉਹ ਭਜਨ ਦੀ ਕੋਸ਼ਿਸ਼ ਕਰ ਰਿਹਾ ਉਹਦਾ ਮਿੰਟੋ ਮਿੰਟੀ ਆਪਾਂ ਐਲੋਸੀ ਖਲਵਾ ਕਰਕੇ ਉਹਨੂੰ ਰਾਤ ਨੂੰ ਡਿਟੇਨ ਕਰਵਾਇਆ ਔਰ ਸਾਡੀ ਪੁਲਿਸ ਜਿਹੜੀ ਹੈਗੀ ਉਹ ਫਲਾਈਟ ਰਾਹੀਂ ਜਾ ਕਰਕੇ ਇਹਨੂੰ ਉੱਥੋਂ ਲੈ ਕਰ ਤੇ ਕਾਫੀ ਤਗੜੀ ਮਿਹਨਤ ਕੀਤੀ ਸਾਡੇ ਪੁਲਿਸ ਟੀਮ ਨੇ ਔਰ ਇਹ ਦੋਸ਼ੀ ਨੂੰ ਆਪਾਂ ਗ੍ਰਿਫਤਾਰ ਕੀਤਾ ਹੈਗਾ ਸਰ ਜੀ ਤੁਸੀਂ ਅਦਾਤ ਪੇਸ਼ ਕਰਤਾ ਜੀ ਨਹੀਂ ਹੁਣੇ ਗ੍ਰਿਫਤਾਰੀ ਇਹਦੀ ਪਾਈ ਹੈਗੀ ਹੈ ਅਸੀਂ ਸਭ ਤੋਂ ਪਹਿਲਾਂ ਇਹ ਸੋਚਿਆ ਕਿਉਂਕਿ ਕਾਫੀ ਜ਼ਿਆਦਾ ਰੋਸ਼ ਪਬਲਿਕ ਵਿੱਚ ਸੀਗਾ ਇਸ ਚੀਜ਼ ਨੂੰ ਲੈ ਕੇ ਤੇ ਤੁਹਾਡੇ ਰਾਹੀਂ ਆਪਾਂ ਸਾਰਿਆਂ ਨੂੰ ਇਨਫੋਰਮ ਕਰਨਾ ਚਾਹੁੰਦੇ ਸੀ ਕਿ ਪੁਲਿਸ ਲਗਾਤਾਰ ਮੁਸਤੈਦ ਹੈਗੀ ਹੈ ਔਰ ਜਿਹੜਾ ਵੀ ਕੋਈ ਅਗਰ ਮਾਸੂਮ ਹੈਗਾ ਕੋਈ ਇਨੋਸੈਂਟ ਹੈਗਾ ਜਿਹਦੇ ਨਾਲ ਇਹੋ ਜਿਹਾ ਕੁਝ ਜੇ ਟੈਮ ਬਣ ਜਾਂਦਾ ਹੈਗਾ ਤਾਂ ਉਹਦੇ ਵਾਸਤੇ ਲਗਾਤਾਰ ਜਿਹੜੀ ਪੁਲਿਸ ਕੰਮ ਕਰ ਰਹੀ ਹੈਗੀ ਔਰ ਅੱਗੇ ਵੀ ਜਿਹੜਾ ਹੈਗਾ ਉਹਨੂੰ ਪੂਰੀ ਤਰੀਕੇ ਦੇ ਨਾਲ ਜਸਟਿਸ ਦਵਾਵਾਂਗੇ ਸਰ ਇਸ ਸਰ ਕਾਹ ਕਿ ਕਾਤ ਕੋਈ ਮੁਸ਼ਕਲ ਨਹੀਂ ਹੈ ਬਹੁਤ ਧਿਆਨ ਕਿਸ ਤਰ੍ਹਾਂ ਰੁਕਾਵਟ ਪੇਸ਼ ਕੋ ਦੇਖੋ ਜੀ ਰੁਕਾਵਟਾਂ ਇਹੀ ਹੈਗੀਆਂ ਨੇ ਕਿ ਜਦੋਂ ਇੱਕ ਬੰਦੇ ਨੂੰ ਪਤਾ ਲੱਗਿਆ ਕਿ ਇੱਕ ਕ੍ਰਿਮੀਨਲ ਹੈਗਾ ਹੈ ਤਾਂ ਉਹਨੂੰ ਕਿਸੇ ਵੀ ਤਰੀਕੇ ਦੀ ਠਹਿਰ ਨਹੀਂ ਦੇਣੀ ਚਾਹੀਦੀ ਹੈ ਜਿਹੜੇ ਕਾਨੂੰਨ ਹੈਗੇ ਉਹ ਬੜੇ ਸਖਤ ਹੈਗੇ ਨੇ ਔਰ ਅਗਰ ਕੋਈ ਵੀ ਜਰਾ ਜੀ ਵੀ ਹੈਲਪ ਕਰਦਾ ਹੈ ਕਿਸੇ ਦੀ ਕਿਸੇ ਨੇ SIM ਕਾਰਡ ਪ੍ਰੋਵਾਈਡ ਕਰਾਇਆ ਹੈਗਾ ਕਿਸੇ ਨੇ ਕਿਸੇ ਨੂੰ ਠਹਿ ਦਿਲਵਾਈ ਕਿਸੇ ਨੇ ਭੱਜਣ ਵਿੱਚ ਮਦਦ ਕੀਤੀ ਗੱਡੀ ਦਿੱਤੀ ਹੈਗੀ ਹੈ ਉਹਨਾਂ ਸਾਰਿਆਂ ਦੇ ਖਿਲਾਫ ਜਿਹੜਾ ਹੈਗਾ ਹਾਰਬਰਿੰਗ ਦਾ ਜਿਹਨੂੰ ਪਨਾਹ ਦੇਣ ਦਾ ਪਰਚਾ ਕਹਿੰਦੇ ਆ ਉਹ ਬਣਦਾ ਹੈਗਾ ਔਰ ਇਹ ਛੋਟੀ ਜੀ ਗਲਤੀ ਜਿਹੜੀ ਕਿ ਕਿਸੇ ਨੂੰ ਉਹਦਾ ਸਿਟੀਜ਼ਨਸ਼ਿਪ ਖਤਮ ਕਰਾ ਸਕਦੀ ਹੈ ਬਾਹਰ ਜਾਣ ਦਾ ਸੁਪਨਾ ਖਤਮ ਕਰ ਸਕਦੀ ਹੈ ਉਹਨੇ ਆਈਸਲੈਂਡ ਦਾ ਬੰਦਾ ਜਿਹਦੀ ਗ੍ਰਿਫਤਾਰੀ ਪੈ ਗਈ ਹੈ ਉਹਨੇ ਵਿਦਆਊਟ ਜਦੋਂ ਤੱਕ ਕੰਪਲੀਟ ਨਹੀਂ ਹੁੰਦੀ ਹੈ ਤਫਤੀਸ਼ ਉਦੋਂ ਤੱਕ ਬਾਹਰ ਨਹੀਂ ਜਾ ਸਕਦਾ ਜਦੋਂ ਤੱਕ ਟ੍ਰਾਇਲ ਖਤਮ ਨਹੀਂ ਹੁੰਦਾ ਜੀ ਥੈਂਕ ਯੂ ਥੈਂਕ ਯੂ ਜੀਰਾ ਉੱਪਰ ਜਾਵਣੀ ਹੈ ਸਭ ਔਰ Спасибо.